ਪਹਿਲਾਂ ਤਾਂ ਮੈਂ, ਕਿਉਂਕਿ ਬੀਕਾਨੇਰ ਵਾਲਾ ਇੱਕ ਗ੍ਰੈਂਡ ਓਪਨਿੰਗ ਅੱਜ ਹੋਈ ਹੈ, ਮੈਂ ਸਾਰੀ ਟੀਮ ਨੂੰ, ਸੀਓ ਸਾਹਿਬ ਜੋ ਇਹਨਾਂ ਦੇ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਔਰ ਬਠਿੰਡਾ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਐਡਾ ਅੱਛਾ ਸਾਡੇ ਸ਼ਹਿਰ ਦੇ ਵਿੱਚ ਜੋ ਰੈਸਟੋਰੈਂਟ ਖੁੱਲ੍ਹਿਆ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਸਿਰਫ ਖਾਣੇ ਨੂੰ ਲੈ ਕੇ ਉਸ ਤਰ੍ਹਾਂ ਨਹੀਂ ਕੌਂਸ਼ੀਅਸ ਕਿ ਸਵਾਦਿਸ਼ਟ, ਅਸੀਂ ਨਿਊਟ੍ਰੀਸ਼ੀਅਸ ਫੂਡ ਵੱਲ ਵੀ ਓਰੀਐਂਟ ਹੁੰਦੇ ਜਾ ਰਹੇ ਹਾਂ। ਸੋ ਇਸ ਲਈ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ ਔਰ ਅੱਜ ਇੱਕ ਪਵਿੱਤਰ ਦਿਨ, ਗੁਰਪੁਰਬ ਦਾ ਦਿਨ ਹੈ, ਉਸ ਦੇ ਲਈ ਵੀ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦੇਵਾਂਗੀ।
ਮੈਮ, ਤੁਹਾਡਾ ਆਪਣਾ ਜਿਹੜਾ ਖਾਸ ਕਰਕੇ ਤੁਸੀਂ ਮੰਤਰੀ ਹੋ ਜਿਸ ਦੇ, ਤਾਂ ਕੱਲ੍ਹ ਚਿਲਡਰਨ ਡੇ ਸੀ, ਤਾਂ ਮੈਮ, ਇੱਕ ਪਾਸੇ ਤੁਹਾਡਾ ਡਿਪਾਰਟਮੈਂਟ ਵੱਡੇ ਪੱਧਰ ਤੇ ਕੰਮ ਕਰ ਰਿਹਾ, ਦੂਜੇ ਪਾਸੇ ਇਹ ਨਹੀਂ ਲੱਗ ਰਿਹਾ ਹੈਗਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਚੌਂਕਾਂ ਦੇ ਵਿੱਚ ਜਿਹੜੇ ਆ ਭੀਖ ਮੰਗ ਰਹੇ ਨੇ ਔਰ ਛੋਟੇ ਛੋਟੇ ਬੱਚੇ ਨੇ, ਕੌਣ ਬੱਚੇ ਨੇ, ਉਹ ਕਿੱਥੋਂ ਆਏ ਨੇ, punjab ਨਾਲ ਸੰਬੰਧਿਤ ਨਹੀਂਗੇ, ਤਾਂ ਕਿਸੇ ਤੋਂ ਵੀ ਖਾਣ ਪੀਣ ਤੱਕ ਨਹੀਂ ਦਿੰਦੇ ਗੇ ਜੀ ਉਹ। ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਮਹਿਕਮਾ ਕੁਛ?
ਬਹੁਤ ਇੱਕ ਸੰਜੀਦਾ ਮਸਲਾ ਔਰ ਮੈਂ ਇਹ ਵੀ ਦੱਸਾਂਗੀ ਕਿ ਇਸ ਤੋਂ ਪਹਿਲਾਂ ਕਿਸੇ ਨੇ ਇਸ ਵੱਲ ਧਿਆਨ ਵੀ ਨਹੀਂ ਦਿੱਤਾ ਔਰ ਸਾਡਾ ਡਿਪਾਰਟਮੈਂਟ ਤਕਰੀਬਨ 6 ਮਹੀਨੇ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਅਸੀਂ ਜੋ ਵੀ ਬੱਚੇ ਭੀਖ ਮੰਗਦੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਸਕੂਲ 'ਚ ਐਡਮਿਟ ਕਰਾਈਏ ਜਾਂ ਫਿਰ ਉਹਨਾਂ ਨੂੰ ਪੇਰੈਂਟਸ ਦੇ ਹਵਾਲੇ ਕਰੀਏ। ਵੱਡੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਬਹੁਤੇ ਬੱਚੇ ਜਿਹੜੇ ਉਹ ਮਾਈਗ੍ਰੇਟ ਹੋ ਕੇ ਆਉਂਦੇ ਨੇ ਔਰ ਅਸੀਂ ਉਹਨਾਂ ਨੂੰ ਰੈਸਕਿਊ ਵੀ ਕਰਕੇ ਲੈ ਕੇ ਜਾਂਦੇ ਹਾਂ ਔਰ ਉਸ ਤੋਂ ਬਾਅਦ ਪੇਰੈਂਟਸ ਲੈ ਜਾਂਦੇ ਔਰ ਫਿਰ ਦੁਬਾਰਾ ਉਸੇ ਕਿੱਤੇ ਨਾਲ ਜੁੜ ਜਾਂਦੇ ਆ। ਸੋ ਇਹ ਇੱਕ ਕੋਈ ਥੋੜ੍ਹੇ ਦਿਨਾਂ ਦੀ ਗੱਲ ਨਹੀਂ ਜਾਂ ਕੁਛ ਮਹੀਨਿਆਂ 'ਚ ਆਪਾਂ ਸੌਰਟ ਆਊਟ ਕਰ ਪਾਵਾਂਗੇ। ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ ਸੀਗਾ ਔਰ ਬਹੁਤ ਸਾਰੇ ਬੱਚੇ ਰੈਸਕਿਊ ਕੀਤੇ ਸੀ ਔਰ ਮੁਹਿੰਮ ਲਗਾਤਾਰ ਜਾਰੀ ਹੈ, ਪਰ ਜੋ ਪ੍ਰਵਾਸੀ ਬੱਚੇ ਸਾਡੇ ਕੋਲ ਆਉਂਦੇ ਨੇ, ਪ੍ਰੋਬਲਮ ਉਹਨਾਂ ਦੀ ਜ਼ਿਆਦਾ ਕ੍ਰੀਏਟ ਹੋ ਰਹੀ ਹੈ। ਪਰ ਅਸੀਂ ਲੱਗੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਹਰ ਜ਼ਿਲ੍ਹੇ 'ਚੋਂ ਇਹ ਜਿਹੜੀ ਬੱਚਿਆਂ ਦੀ ਭੀਖ ਮੰਗਣ ਦੀ ਪ੍ਰਥਾ, ਉਹਨੂੰ ਖਤਮ ਕਰੀਏ।
ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਮਹਿਕਮੇ ਵੱਲੋਂ ਭਰਤੀ ਕਰਾਏ ਗਏ ਨੇ ਜਾਂ ਕੋਈ ਸਕੂਲਾਂ ਦੇ ਵਿੱਚ ਜਾਂ ਕੋਈ ਉਹਨਾਂ ਨੂੰ ਰੈਸਕਿਊ ਕੀਤਾ ਹੋਵੇ?
ਅਸੀਂ ਪਿਛਲੇ ਸਾਲ ਵੀ ਇਹ ਪ੍ਰੋਸੈਸ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਤਕਰੀਬਨ 300 ਬੱਚੇ ਅਸੀਂ ਲੈ ਕੇ ਗਏ ਸੀ। ਪਰ ਉਹੀ ਗੱਲ ਮੈਂ ਤੁਹਾਨੂੰ ਕਹਾਂਗੀ ਕਿ ਇੱਕ ਸਰਕਲ ਹੈ ਜਿਹੜਾ ਦੁਬਾਰਾ ਰਿਪੀਟ ਹੁੰਦਾ ਹੈ। ਇਸ ਵਾਰ ਪਟਿਆਲਾ, ਇਕੱਲੇ ਪਟਿਆਲਾ ਦੇ ਵਿੱਚੋਂ 50 ਬੱਚੇ ਅਸੀਂ ਰੈਸਕਿਊ ਕਰਕੇ ਲੈ ਕੇ ਗਏ ਸੀ ਔਰ ਉਹੀ ਬੱਚੇ ਦੁਬਾਰਾ ਆ ਜਾਂਦੇ ਨੇ। ਜੇ ਬਹੁਤੀ ਅਸੀਂ ਸਟ੍ਰਿਕਟਨੈਸ ਵੀ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਪੇਰੈਂਟਸ ਤੇ ਵੀ ਪਰਚਾ ਹੋ ਸਕਦਾ ਹੈ। ਸੋ ਅਸੀਂ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਪੇਰੈਂਟਸ ਵੀ ਇਸ ਪਾਸੇ ਵੱਲ ਬੱਚਿਆਂ ਨੂੰ ਲਿਜਾ ਰਹੇ ਨੇ, ਉਹਨਾਂ ਤੇ ਪਰਚਾ ਹੋਏਗਾ। ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪੇਰੈਂਟਸ ਖੁਦ ਇਨਵੋਲਵਡ ਹੁੰਦੇ ਨੇ, ਸੋ ਉਹਨਾਂ ਲਈ ਅਸੀਂ ਇੱਕ ਜਿਹੜਾ ਲੇਬਰ ਐਕਟ ਹੈ, ਉਹਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਚੇਂਜਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਇੱਕ ਚੰਡੀਗੜ੍ਹ ਦਾ ਮਸਲਾ ਬਹੁਤ ਭਖਿਆ ਹੈ, ਦੁਬਾਰਾ ਉੱਠ ਖੜਿਆ। ਹਰ ਵਾਰ ਆਪਾਂ ਗੱਲ ਕਰੀਏ ਜੋ ਚੰਡੀਗੜ੍ਹ ਦਾ ਮਸਲਾ ਹੁੰਦਾ, ਪੰਜਾਬ ਆਪਣਾ ਹੱਕ ਤੇ ਹਰਿਆਣਾ ਆਪਣਾ ਹੱਕ ਜਿਹੜਾ ਜਤਾਉਂਦਾ। ਤੁਹਾਡੀ ਪਾਰਟੀ ਵੱਲੋਂ ਕਿਹੋ ਜਿਹਾ ਸਟੈਂਡ ਇਸ ਉੱਤੇ ਕਲੀਅਰ ਕੀਤਾ ਜਾ ਰਿਹਾ?
ਦੇਖੋ ਜੀ, ਅਸੀਂ ਹਮੇਸ਼ਾ ਹੀ ਇਸ ਹੱਕ ਵਿੱਚ ਖੜ੍ਹੇ ਹਾਂ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਪੰਜਾਬੀ ਲੋਕਾਂ ਦੇ ਨਾਲ ਖੜ੍ਹੀ ਹੈ। ਪੰਜਾਬੀਆਂ ਦੀ ਸਿਰਜੀ ਹੋਈ, ਮੇਨ ਕਹਿ ਲਓ ਕਿ ਸ਼ੁਰੂਆਤ ਹੀ ਪੰਜਾਬ ਵਿੱਚੋਂ ਹੋਈ ਸੀ। ਸੋ ਜਿੱਥੇ ਕਿਤੇ ਚੰਡੀਗੜ੍ਹ ਦਾ ਮਸਲਾ ਉੱਠੇਗਾ, ਅਸੀਂ ਪੰਜਾਬੀਆਂ ਦੇ ਨਾਲ ਖੜ੍ਹੇ ਹਾਂ ਔਰ ਚੰਡੀਗੜ੍ਹ ਨੂੰ ਅਸੀਂ ਆਪਣਾ ਹੀ ਸਮਝਾਂਗੇ ਹਮੇਸ਼ਾ।
ਕਾਰਵਾਈ ਨੂੰ ਲੈ ਕੇ ਸਵਾਲ ਬੜੇ ਉੱਠ ਰਹੇ ਆ।